ਬੇਨਤੀ ਕਰਨਾ ਚਾਹੁੰਦਾ ਕਿ ਗਿੱਦੜ ਪਿੰਡੀ ਵਾਲੇ ਪੁਲ ਤੇ ਅੱਗੇ ਜਿਹੜੇ ਪਿੰਡ ਨੇ, ਦਾਰੇ ਵਾਲਾ, ਮੰਨੂ ਮਾਛੀ ਦਾ ਜਿਹੜਾ ਬੰਨ ਆ ਉਹ ਟੁੱਟ ਚੁੱਕਾ ਹੈ ਔਰ ਦਾਰੇ ਵਾਲੇ ਦਾ ਜਿਹੜਾ ਬੰਨ ਆ ਉਹ ਤੁਸੀਂ ਦੇਖ ਰਹੇ ਹੋ ਕਿ ਟੁੱਟਣ ਦੇ ਕਿਨਾਰੇ ਆ ਔਰ ਸਾਰੇ ਵੀਰ ਜਿਹੜੇ ਆ ਕਿਤੇ ਬੜੀ ਹਿੰਮਤ ਦੇ ਨਾਲ ਬੰਨ ਨੂੰ ਬੰਨਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਔਰ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਜਿੰਨੇ ਵੀ ਪਿੰਡ ਨੇੜੇ ਨੇੜੇ ਲੱਗਦੇ ਨੇ, ਚਾਹੇ ਮਖੂ ਏਰੀਏ ਦੇ ਪਿੰਡ ਨੇ, ਚਾਹੇ ਇੱਧਰਲੇ ਪਿੰਡ ਨੇ, ਸਾਰਿਆਂ ਨੂੰ ਬੇਨਤੀ ਕਰਦਾ ਕਿ ਇੱਥੇ ਦਾਰੇ ਵਾਲੇ ਜਿਹੜਾ ਹੈ, ਜਿੱਥੋਂ ਪਹਿਲਾਂ ਬੰਨ ਟੁੱਟਾ ਸੀਗਾ ਪਿੰਡ ਦੇ ਕੋਲੋਂ, ਉੱਥੋਂ ਸਿੱਧਾ ਅੱਗੇ ਆਣ ਕੇ ਬੰਨੇ ਬੰਨ ਜਿਹੜਾ ਕਿ ਇੱਥੇ ਆਣ ਕੇ ਜਿਹੜਾ ਜੇ ਕੋਈ ਬੋਰੀਆਂ ਲਿਆ ਸਕਦਾ, ਮਿੱਟੀ ਲਿਆ ਸਕਦਾ, ਹਰੇਕ ਚੀਜ਼ ਲੈ ਕੇ ਇੱਥੇ ਪਹੁੰਚੋ, ਕਿਉਂਕਿ ਜੇ ਬੰਨ ਟੁੱਟ ਗਿਆ ਤੇ ਪਿਛਲੀ ਵਾਰ ਤਰ੍ਹਾਂ ਜਿਹੜੀ ਤਬਾਹੀ ਹੋਊਗੀ, ਕਿਉਂਕਿ ਮੰਨੂ ਮਾਛੀ ਤੋਂ ਉਹ ਟੁੱਟ ਚੁੱਕਾ ਹੈ ਔਰ ਇੱਥੋਂ ਟੁੱਟਣ ਦੀ ਤਿਆਰੀ 'ਚ ਆ, ਵੇਖੋ ਤਰੇੜਾਂ ਪਈਆਂ ਨੇ। ਔਰ ਸਾਰੇ ਵੀਰ ਜਿਹੜਾ ਕਿ ਇੱਥੇ ਆਪਦਾ ਜ਼ੋਰ ਲਾ ਰਹੇ ਔਰ ਸਾਰਿਆਂ ਨੂੰ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਬਈ ਇੱਥੇ ਬੋਰੀਆਂ ਲੈ ਕੇ, ਮਿੱਟੀ ਲੈ ਕੇ ਇੱਥੇ ਪਹੁੰਚੋ।
ਚਲੋ ਠੀਕ ਹੈ।
ਵਾਹਿਗੁਰੂ ਜੀ ਕੇ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਹ ਵੇਖੋ ਜੀ, ਮੰਨੋ ਮਾਛੀ ਦੇ ਵਿੱਚ ਸਿਰਫ ਤਿੰਨ ਇੰਚ ਦਾ ਫਰਕ ਰਹਿ ਗਿਆ ਬੰਨ ਦਾ, ਇਹ ਟੁੱਟਣ ਦੀ ਕਗਾਰ ਤੇ ਹੈ। ਤੇ ਮੈਂ ਸਭ ਵੀਰਾਂ ਨੂੰ ਬੇਨਤੀ ਕਰਦਾ ਹਾਂ ਵੀ ਜੋ ਵੀ ਸੇਵਾਦਾਰ ਆ, ਕੋਈ ਆਪਣੇ ਕੋਈ ਬੋਰੇ ਲੈ ਕੇ ਆਉਣ ਜਾਂ ਕੋਈ ਮਿੱਟੀ ਲੈ ਕੇ ਆਉਣ। ਜੇ ਇੱਕ ਘੰਟੇ ਦੇ ਵਿੱਚ ਵਿੱਚ ਜੇ ਕੋਈ ਸੇਵਾਦਾਰ ਨਹੀਂ ਪਹੁੰਚ ਸਕਦਾ ਤਾਂ ਠੀਕ ਹੈ, ਨਹੀਂ ਤਾਂ ਮੰਨੋ ਮਾਛੀ ਦੇ ਕੋਲੋਂ ਬੰਨ ਦਾ ਤੋੜ ਹੋ ਜਾਊਗਾ ਤੇ ਬਹੁਤ ਭਾਰੀ ਨੁਕਸਾਨ ਹੋ ਜਾਊਗਾ। ਇਹ ਤਾਂ ਸਰ ਦੋ ਹਜ਼ਾਰ ਤੇਈ ਚ ਤਾਂ ਬਚਾਅ ਹੋ ਗਿਆ ਸੀਗਾ, ਪਰ ਜਿਹੜੇ ਇਸ ਵਾਰੀ ਇੱਥੋਂ ਬੰਨ ਟੁੱਟ ਗਿਆ ਨਾ, ਤੇ ਕੋਈ ਬਚਾਅ ਨਹੀਂ ਰਹਿ ਜਾਣਾ। ਮੈਂ ਸਾਰੇ ਵੀਰਾਂ ਨੂੰ ਬੇਨਤੀ ਕਰਦਾ ਕਿ ਵੀਰੋ, ਜੋ ਵੀ ਕੋਈ ਮਦਦ ਸਾਡੀ ਕਰ ਸਕਦਾ ਤਾਂ ਠੀਕ ਹੈ, ਨਹੀਂ ਤਾਂ ਸਾਡਾ ਪਿੰਡ ਦਾ ਸਾਰਾ ਤ- ਇੱਕ ਪਿੰਡ ਮੰਨੋ ਮਾਛੀ ਨਹੀਂ, ਜੇ ਟੁੱਟਦਾ ਤੇ ਤੇਰਾਂ ਪਿੰਡਾਂ ਨਾਲ ਨੁਕਸਾਨ ਹੋਊਗਾ, ਜੋ ਕਿ ਅੱਗੇ ਚੌਦਾਂ ਪੰਦਰਾਂ ਪਿੰਡਾਂ ਦੀ ਜ਼ਮੀਨ ਆ ਤੇ ਅੱਠ ਪਿੰਡ ਜਿਹੜੇ ਵਿੱਚ ਮੌਜੂਦਾ ਆ ਜਿਹੜੇ ਇੱਥੋਂ ਡੁੱਬ ਜਾਣਗੇ। ਮੈਂ ਸਾਰੇ ਵੀਰਾਂ ਨੂੰ ਬੇਨਤੀ ਕਰਦਾ ਵੀ ਭਰਾਓ, ਸਾਡੀ ਮਦਦ ਕਰੋ ਤੇ ਜਲਦੀ ਤੋਂ ਜਲਦੀ ਇੱਥੇ ਪਹੁੰਚੋ ਸਾਡੇ ਕੋਲ।